ਹੜ੍ਹਾਂ ਲਈ ਹੁਣ ਜਿਵੇਂ ਇੱਥੇ ਬਹੁਤ ਬਹੁਤ ਸਾਰੇ ਭਰਾ ਆਪੋ ਆਪਣੇ ਤਰੀਕੇ ਨਾਲ ਮਦਦ ਕਰਨਾ ਚਾਹੁੰਦੇ ਨੇਗੇ। ਮੈਂ ਇਹ ਕਰਨਾ ਚਾਹੁੰਦਾ ਵੀ ਜਿਵੇਂ ਦਸ ਭਰਾ ਮਦਦ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਬੰਦਾ ਆਪ ਪੰਜਾਬ ਜਾ ਕੇ ਆਪ ਜਾ ਕੇ ਦੇਖੇ ਵੀ ਅਸੀਂ ਕਿਵੇਂ ਲੋਕਾਂ ਦੇ ਮਜ਼ਦੂਰਾਂ ਦੇ ਘਰ ਪਵਾ ਸਕਦੇ ਹਾਂ, ਕੀ ਮਜ਼ਦੂਰਾਂ ਦੀ ਸਮੱਸਿਆ ਨੇ, ਕਿਵੇਂ ਉਹਨਾਂ ਦੇ ਜਵਾਕਾਂ ਨੂੰ ਪੜ੍ਹਾਉਣ ਲਈ, ਕਿਵੇਂ ਅੱਗੇ ਉਹਨਾਂ ਨੂੰ ਐਜੂਕੇਸ਼ਨ ਲਈ ਕੁਝ ਕਰ ਸਕਦੇ ਹਾਂ। ਉਹ ਬੰਦਾ ਆਪ ਜਾ ਕੇ ਸੇਵਾ ਨਿਭਾਵੇ, ਇੱਕ ਬੰਦਾ ਜਾ ਕੇ, ਹਨਾ। ਇਸ ਪ੍ਰਕਾਰ ਵੀ ਮੈਂ ਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਤੁਸੀਂ ਇੱਥੇ ਵਿਦੇਸ਼ਾਂ ਦੇ ਵਿੱਚ ਭਰਾ ਰਹਿੰਦੇ ਹੋ, ਤੁਸੀਂ ਇੱਥੇ ਬਹੁਤ ਪੈਸਾ ਕਮਾ ਲਿਆ, ਪਰ ਅੱਜ ਤੁਹਾਡੀ ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਲੋੜ ਆ, ਕਿਉਂਕਿ ਮੈਨੂੰ ਤੁਹਾਡੇ ਤੋਂ ਐਡੀ ਜ਼ਿਆਦਾ ਉਮੀਦ ਆ ਕਿ ਜਿਹੜੇ ਦੇਸ਼ ਨੇ ਦੋ ਸੌ ਸਾਲ ਦੀ ਗੁਲਾਮੀ ਭੁਗਤੀ, ਉਹ ਦੋ ਸੌ ਸਾਲ ਦੀ ਗੁਲਾਮੀ ਨੂੰ ਜੇਕਰ ਤੋੜਿਆ ਤਾਂ ਬਾਹਰਲੇ ਲੋਕਾਂ ਨੇ ਹੀ ਜਾ ਕੇ ਤੋੜਿਆ ਸੀ। ਕਰਤਾਰ ਸਿੰਘ ਸਰਾਭਾ ਅਮਰੀਕਾ ਤੋਂ ਗਿਆ ਸੀ, ਗਦਰੀ ਬਾਬੇ ਕਿੱਥੋਂ ਗਏ ਸੀਗੇ? ਸਾਰਿਆਂ ਨੇ ਜਾ ਕੇ ਉਹਨਾਂ ਨੇ ਜਾ ਕੇ ਉਹਨਾਂ ਨੇ ਦੇਖਿਆ, ਉਹਨਾਂ ਨੇ ਜਾ ਕੇ ਗੁਲਾਮੀ ਦੇ ਜੰਜੀਰਾਂ ਨੂੰ ਤੋੜਿਆ ਸੀ। ਅੱਜ ਭਰਾਵੋ ਤੁਹਾਡੇ ਦੇਸ਼ ਦੇ, ਤੁਹਾਡੇ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ। ਅੱਜ ਤੁਸੀਂ ਉਸ ਦਲਦਲ ਦੇ ਵਿੱਚੋਂ ਤੁਸੀਂ ਸਾਰੇ ਬਾਹਰਲੇ ਭਰਾ ਜਾ ਕੇ ਕੱਢ ਸਕਦੇ ਹੋ। ਤੁਸੀਂ ਟੀਮਾਂ ਬਣਾ ਕੇ ਜਾਓ। ਤੁਸੀਂ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੂੰ ਭਰਾਵਾਂ ਦੇ ਬੱਚੇ ਇੱਥੇ ਸੈੱਟ ਨੇਗੇ, ਚੰਗਾ ਕੰਮਕਾਰ ਕਰ ਰਹੇ ਨੇ, ਤੁਸੀਂ ਬਹੁਤ ਆਪਣੀ ਕਿਰਤ ਕਮਾਈਆਂ ਕਰ ਲਈਆਂ, ਪਰ ਹੁਣ ਤੁਸੀਂ ਬੱਚਿਆਂ ਨੂੰ ਇੱਥੇ ਕੰਮ ਦੇ ਜੋ ਜਾ ਕੇ, ਤੁਸੀਂ ਉੱਥੇ ਸਾਡੇ ਆਪਦੇ ਆਲ੍ਹਣੇ ਤਿਆਰ ਕਰੋ, ਉੱਥੇ ਘਰ ਤਿਆਰ ਕਰੋ ਜਾ ਕੇ।